ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਆ ਸਾਡੇ ਚੈਨਲ ਦੇ ਵਿੱਚ। ਅੱਜ ਆਪਾਂ ਦਹੀਂ ਅਤੇ ਪੁਦੀਨੇ ਦੀ ਚਟਨੀ ਬਣਾ ਕੇ ਤਿਆਰ ਕਰਾਂਗੇ। ਇੱਥੇ ਮੈਂ ਪੁਦੀਨੇ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਆ ਪਾਣੀ ਦੇ ਨਾਲ ਤੇ ਨਾਲ ਆਪਾਂ ਥੋੜ੍ਹੀ ਜਿਹੀ ਲੈਤੀ ਹੈ ਜੀ ਦਹੀਂ ਤੇ ਦੋ ਟੁਕੜੇ ਆਪਾਂ ਹਰੀਆਂ ਮਿਰਚਾਂ ਦੇ ਲੈਤੇ ਆ। ਤੇ ਹੁਣ ਆਪਾਂ ਮਿਕਸੀ ਵਾਲੇ ਜੱਗ ਦੇ ਵਿੱਚ ਸਾਰੇ ਸਮਾਨ ਨੂੰ ਪਾ ਲਿਆ ਜੀ। ਤੁਸੀਂ ਦੇਖ ਸਕਦੇ ਹੋ ਸਾਰੇ ਸਮਾਨ ਨੂੰ ਵਿੱਚ ਮਿਕਸੀ ਵਾਲੇ ਜੱਗ ਦੇ ਵਿੱਚ ਪਾ ਲਿਆ ਤੇ ਨਮਕ ਤੁਸੀਂ ਆਪਦੇ ਟੇਸਟ ਅਨੁਸਾਰ ਪਾਉਣਾ। ਮੈਂ ਕਾਲਾ ਨਮਕ ਪਾਇਆ ਅੱਧਾ ਚਮਚ ਭਰ ਕੇ, ਮੈਂ ਪਹਿਲਾਂ ਹੀ ਪਾ ਲਿਆ ਸੀ। ਤੇ ਹੁਣ ਆਪਾਂ ਪਾਵਾਂਗੇ ਜੀ ਕਾਲੀ ਮਿਰਚ ਪਾਊਡਰ, ਅੱਧੇ ਚਮਚ ਤੋਂ ਵੀ ਘੱਟ ਹੈਗਾ, ਚਮਚ ਦਾ ਚੌਥਾ ਹਿੱਸਾ। ਤੇ ਨਾਲ ਆਪਾਂ ਪਾਵਾਂਗੇ ਚਮਚ ਦਾ ਚੌਥਾ ਹਿੱਸਾ ਹੀ ਚਾਟ ਮਸਾਲਾ। ਤੇ ਹੁਣ ਆਪਾਂ ਇਹਨੂੰ ਮਿਕਸੀ ਵਾਲੇ ਜੱਗ ਨੂੰ ਢੱਕਣ ਲਾ ਕੇ ਗ੍ਰਾਈਂਡ ਕਰ ਲਾਂਗੇ ਚਟਨੀ ਨੂੰ। ਚਟਨੀ ਆਪਣੀ ਗ੍ਰਾਈਂਡ ਹੋ ਕੇ ਤਿਆਰ ਹੋ ਗਈ। ਮੈਂ ਇੱਕ ਬਾਉਲ ਦੇ ਵਿੱਚ ਕੱਢ ਲਈ। ਤੁਸੀਂ ਦੇਖ ਸਕਦੇ ਹੋ ਚਟਨੀ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ ਤੇ ਕਿੰਨਾ ਵਧੀਆ ਇਹਦਾ ਟੈਕਸਚਰ ਆਇਆ। ਤੇ ਤੁਸੀਂ ਇਹਦੇ ਵਿੱਚ ਜੀਰਾ ਪਾਊਡਰ ਵੀ ਭੁੰਨ ਕੇ ਪਾ ਸਕਦੇ ਹੋ, ਜੀਰੇ ਨੂੰ ਭੁੰਨ ਕੇ ਪਾਊਡਰ ਬਣਾ ਕੇ ਪਾ ਸਕਦੇ ਹੋ। ਚਟਨੀ ਬਹੁਤ ਵਧੀਆ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਤੇ ਇਹਦੇ ਵਿੱਚ ਤੁਸੀਂ ਸ਼ੱਕਰ ਵੀ ਐਡ ਕਰ ਸਕਦੇ ਹੋ ਜੇ ਥੋੜ੍ਹਾ ਜਿਹਾ ਹਲਕਾ ਜਿਹਾ ਮਿੱਠਾ ਕਰਨਾ ਚਾਹੁੰਦੇ ਹੋ, ਤੇ ਨਹੀਂ ਸਕਿੱਪ ਵੀ ਕਰ। ਇਹ ਚਟਨੀ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ।